ਦੋ ਮਹੀਨੇ ਦੇ ਲਗਭਗ ਹੋ ਚੁੱਕੇ ਨੇ। ਸਟ੍ਰਾਈਕ ਖਤਮ ਹੋਣ ਦਾ ਹਜੇ ਨਾਂ ਨਹੀਂ ਲੈ ਰਹੀ। ਜਿਹੜੇ ਪ੍ਰਾਈਵੇਟ ਲਿਕਰ ਸਟੋਰ ਨੇ, ਉੱਥੇ ਕੁਛ ਕੁ ਕਿਤੇ ਕਿਤੇ ਅਵੇਲੇਬਲ ਆ, ਬੀਅਰ ਪੀ ਕੇ ਗੁਜ਼ਾਰਾ ਕੀਤਾ ਜਾ ਸਕਦਾ ਆ। ਪੱਬ ਨੇ, ਬਾਰ ਨੇ, ਉਹਨਾਂ ਦੇ ਵਿੱਚ ਬਹੁਤ ਵੱਡਾ ਲਗਭਗ ਢਾਈ ਢਾਈ ਤਿੰਨ ਸੌ ਮਿਲੀਅਨ ਡਾਲਰ ਦਾ ਨੁਕਸਾਨ ਹੁਣ ਤੱਕ ਇਹਦੇ ਵਿੱਚ ਹੋ ਚੁੱਕਿਆ ਹੈ। B C ਦੇ ਵਿੱਚ ਸ਼ਰਾਬ ਦੇ ਠੇਕਿਆਂ ਤੇ ਸ਼ਰਾਬ ਮੁੱਕ ਚੁੱਕੀ ਆ। ਲਗਭਗ ਪਿਛਲੇ ਦੋ ਮਹੀਨੇ ਤੋਂ B C General Employee Union ਦੀ ਸਟ੍ਰਾਈਕ ਚੱਲ ਰਹੀ ਹੈ, ਜਿਹਦੇ ਵਿੱਚ ਵੱਖ-ਵੱਖ ਮਹਿਕਮੇ ਨੇ। ਉਹਨਾਂ ਵੱਖ-ਵੱਖ ਮਹਿਕਮਿਆਂ ਦੇ ਵਿੱਚ B C liquor distribution branch ਵੀ ਸ਼ਾਮਲ ਆ। ਮਤਲਬ ਜਿਹੜਾ ਸਰਕਾਰ ਦਾ ਵਿਭਾਗ ਜਿਹੜਾ ਸਾਰਿਆਂ ਨੂੰ ਸ਼ਰਾਬ ਸਪਲਾਈ ਕਰਦਾ, ਹਾਰਡ ਲਿਕਰ ਖਾਸ ਤੌਰ ਦੇ ਉੱਤੇ, ਉਹ ਬੰਦ ਪਿਆ ਦੋ ਮਹੀਨੇ ਤੋਂ ਜ਼ਿਆਦਾ ਹੋ ਚੁੱਕੇ ਨੇ, ਦੋ ਮਹੀਨੇ ਦੇ ਲਗਭਗ ਹੋ ਚੁੱਕੇ ਨੇ। ਸਟ੍ਰਾਈਕ ਖਤਮ ਹੋਣ ਦਾ ਹਜੇ ਨਾਂ ਨਹੀਂ ਲੈ ਰਹੀ। ਔਰ ਜਿਹੜੀ ਵੱਡੀ ਸਮੱਸਿਆ ਇਸ ਵੇਲੇ ਆ ਰਹੀ ਆ ਕਿ ਇੱਥੇ ਜਿਹੜੀ ਜਿੰਨ ਆ, ਟਕੀਲਾ ਆ ਜਾਂ ਵੋਦਕਾ ਆ ਜਾਂ ਜਿਹੜੀ ਸਕੌਚ ਆ, ਰਮ ਆ, ਇਹ ਸਾਰਾ ਕੁਝ ਜਿਹੜੇ ਸ਼ੈਲਫ ਤੁਸੀਂ ਦੇਖ ਸਕਦੇ ਹੋ ਇਹ ਖਾਲੀ ਪਈਆਂ। ਬੀਅਰ ਮਿਲਦੀ ਆ, ਬੀਅਰ ਅਵੇਲੇਬਲ ਆ। ਜਿਹੜੇ ਖਾਸ ਕਰ ਰੈਸਟੋਰੈਂਟਸ ਨੇ, ਪੱਬ ਨੇ, ਬਾਰ ਨੇ, ਉਹਨਾਂ ਦੇ ਵਿੱਚ ਬਹੁਤ ਵੱਡਾ ਲਗਭਗ ਢਾਈ ਢਾਈ ਤਿੰਨ ਸੌ ਮਿਲੀਅਨ ਡਾਲਰ ਦਾ ਨੁਕਸਾਨ ਹੁਣ ਤੱਕ ਇਹਦੇ ਵਿੱਚ ਹੋ ਚੁੱਕਿਆ ਹੈ। ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਖਾਸ ਤੌਰ ਦੇ ਉੱਤੇ, ਜਿਹੜੇ ਉਹਨਾਂ ਨੇ ਧੰਨਵਾਦ ਕੀਤਾ ਲੋਕਾਂ ਦਾ ਕਿ ਤੁਸੀਂ ਇੰਨਾ ਸਬਰ ਰੱਖਿਆ ਇਸ ਮਾਮਲੇ ਦੇ ਵਿੱਚ, ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦੀ ਇਹ ਸਟ੍ਰਾਈਕ ਖਤਮ ਹੋ ਜਾਵੇ। ਪਰ ਲਗਭਗ ਅੱਧੋ ਅੱਧ ਦਾ ਫਰਕ ਆ, ਜਿੱਥੇ B C ਦੇ ਜਿਹੜੇ ਇਹ ਮੁਲਾਜ਼ਮ ਨੇ ਜਿੰਨੀ ਤਨਖਾਹ ਇਹ ਮੰਗ ਰਹੇ ਤੇ ਜਿੰਨੀ ਸਰਕਾਰ ਆਫਰ ਕਰ ਰਹੀ ਹੈ, ਉੱਥੇ ਫਰਕ ਬਹੁਤ ਵੱਡਾ ਆ। ਲਿਕਰ ਦੇ ਵਿੱਚ ਜਿਹੜੀ ਹਾਰਡ ਲਿਕਰ ਆ ਖਾਸ ਤੌਰ ਦੇ ਉੱਤੇ, ਉਹ ਇਸ ਵੇਲੇ ਬਹੁਤ ਥਾਵਾਂ ਦੇ ਉੱਤੇ ਅਵੇਲੇਬਲ ਨਹੀਂ। ਸਰਕਾਰੀ ਠੇਕੇ ਆਪਾਂ ਸਾਰੇ ਜਾਣਦੇ ਪਹਿਲਾਂ ਬੰਦ ਆ। ਜਿਹੜੇ ਪ੍ਰਾਈਵੇਟ ਲਿਕਰ ਸਟੋਰ ਨੇ, ਉੱਥੇ ਕੁਛ ਕੁ ਕਿਤੇ ਕਿਤੇ ਅਵੇਲੇਬਲ ਆ, ਬੀਅਰ ਪੀ ਕੇ ਗੁਜ਼ਾਰਾ ਕੀਤਾ ਜਾ ਸਕਦਾ ਆ। ਹਾਰਡ ਲਿਕਰ ਬਹੁਤੀਆਂ ਥਾਵਾਂ ਦੇ ਉੱਤੇ ਬੰਦ ਜਾਂ ਖਤਮ ਹੋ ਗਈ ਆ ਜਾਂ ਬੰਦ ਹੋ ਚੁੱਕੀ ਆ। ਸੋ ਵੱਡੀ ਸਮੱਸਿਆ ਇਸ ਵੇਲੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਦੋਂ ਸਟ੍ਰਾਈਕ ਖਤਮ ਹੋ ਗਈ, ਔਰ ਜੇ ਸਟ੍ਰਾਈਕ ਖਤਮ ਹੋ ਗਈ ਇਹਦਾ ਮਤਲਬ ਅਗਲੇ ਦਿਨ ਹੀ ਸਾਰਾ ਜਿਹੜਾ ਸਪਲਾਈ ਚੇਨ ਆ ਪੂਰੀ ਨਹੀਂ ਹੋ ਜਾਣੀ, ਇਹਨੂੰ ਕਈ ਮਹੀਨੇ ਲੱਗਣੇ ਆ ਔਰ ਘੱਟੋ ਘੱਟ ਮਾਰਚ ਤੱਕ ਗੱਲ ਜਾਊਗੀ। ਮਾਰਚ ਤੱਕ ਜਾ ਕੇ ਹੋ ਸਕਦਾ ਜੇ ਅੱਜ ਸਟ੍ਰਾਈਕ ਖਤਮ ਹੋ ਜਾਵੇ, ਜਦੋਂ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਤਾਂ ਮਾਰਚ ਤੱਕ ਜਾ ਕੇ ਇਹ ਸਪਲਾਈ ਠੀਕ ਠਾਕ ਹੋਣੀ ਆ। ਇੱਕ ਲੰਬਾ ਜਿਹੜਾ ਇਹ ਸ਼ਰਾਬ ਦੀ ਇੰਡਸਟਰੀ ਦੇ ਵਿੱਚ ਸੰਕਟ। ਅਰ ਸਿੱਧੂ ਨਾਲ ਜਿਸ ਕਾਰਨ ਚੈਨਲ ਪੰਜਾਬੀ ਸਰੀ। B C ਦੇ ਵਿੱਚ ਸ਼ਰਾਬ ਦੇ ਠੇਕਿਆਂ ਤੇ ਸ਼ਰਾਬ ਮੁੱਕ ਚੁੱਕੀ ਆ। ਲਗਭਗ ਪਿਛਲੇ ਦੋ ਮਹੀਨੇ ਤੋਂ B C General Employee Union ਦੀ ਸਟ੍ਰਾਈਕ ਚੱਲ ਰਹੀ ਹੈ, ਜਿਹਦੇ ਵਿੱਚ ਵੱਖ-ਵੱਖ ਮਹਿਕਮੇ ਨੇ। ਉਹਨਾਂ ਵੱਖ-ਵੱਖ ਮਹਿਕਮਿਆਂ ਦੇ ਵਿੱਚ B C liquor distribution branch ਵੀ ਸ਼ਾਮਲ ਆ। ਮਤਲਬ ਜਿਹੜਾ ਸਰਕਾਰ ਦਾ ਵਿਭਾਗ ਜਿਹੜਾ ਸਾਰਿਆਂ ਨੂੰ ਸ਼ਰਾਬ ਸਪਲਾਈ ਕਰਦਾ, ਹਾਰਡ ਲਿਕਰ ਖਾਸ ਤੌਰ ਦੇ ਉੱਤੇ, ਉਹ ਬੰਦ ਪਿਆ ਦੋ ਮਹੀਨੇ ਤੋਂ ਜ਼ਿਆਦਾ ਹੋ ਚੁੱਕੇ ਨੇ, ਦੋ ਮਹੀਨੇ ਦੇ ਲਗਭਗ ਹੋ ਚੁੱਕੇ ਨੇ। ਸਟ੍ਰਾਈਕ ਖਤਮ ਹੋਣ ਦਾ ਹਜੇ ਨਾਂ ਨਹੀਂ ਲੈ ਰਹੀ। ਔਰ ਜਿਹੜੀ ਵੱਡੀ ਸਮੱਸਿਆ ਇਸ ਵੇਲੇ ਆ ਰਹੀ ਆ ਕਿ ਇੱਥੇ ਜਿਹੜੀ ਜਿੰਨ ਆ, ਟਕੀਲਾ ਆ ਜਾਂ ਵੋਦਕਾ ਆ ਜਾਂ ਜਿਹੜੀ ਸਕੌਚ ਆ, ਰਮ ਆ, ਇਹ ਸਾਰਾ ਕੁਝ ਜਿਹੜੇ ਸ਼ੈਲਫ ਤੁਸੀਂ ਦੇਖ ਸਕਦੇ ਹੋ ਇਹ ਖਾਲੀ ਪਈਆਂ।
ਬੀਅਰ ਮਿਲਦੀ ਆ, ਬੀਅਰ ਅਵੇਲੇਬਲ ਆ। ਜਿਹੜੇ ਖਾਸ ਕਰ ਰੈਸਟੋਰੈਂਟਸ ਨੇ, ਪੱਬ ਨੇ, ਬਾਰ ਨੇ, ਉਹਨਾਂ ਦੇ ਵਿੱਚ ਬਹੁਤ ਵੱਡਾ ਲਗਭਗ ਢਾਈ ਢਾਈ ਤਿੰਨ ਸੌ ਮਿਲੀਅਨ ਡਾਲਰ ਦਾ ਨੁਕਸਾਨ ਹੁਣ ਤੱਕ ਇਹਦੇ ਵਿੱਚ ਹੋ ਚੁੱਕਿਆ ਹੈ। ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ, ਖਾਸ ਤੌਰ ਦੇ ਉੱਤੇ ਜਿਹੜੇ ਉਹਨਾਂ ਨੇ ਧੰਨਵਾਦ ਕੀਤਾ ਲੋਕਾਂ ਦਾ ਕਿ ਤੁਸੀਂ ਇੰਨਾ ਸਬਰ ਰੱਖਿਆ ਇਸ ਮਾਮਲੇ ਦੇ ਵਿੱਚ, ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦੀ ਇਹ ਸਟ੍ਰਾਈਕ ਖਤਮ ਹੋ ਜਾਵੇ। ਪਰ ਲਗਭਗ ਅੱਧੋ ਅੱਧ ਦਾ ਫਰਕ ਆ, ਜਿੱਥੇ B C ਦੇ ਜਿਹੜੇ ਇਹ ਮੁਲਾਜ਼ਮ ਨੇ ਜਿੰਨੀ ਤਨਖਾਹ ਇਹ ਮੰਗ ਰਹੇ ਤੇ ਜਿੰਨੀ ਸਰਕਾਰ ਆਫਰ ਕਰ ਰਹੀ ਹੈ, ਉੱਥੇ ਫਰਕ ਬਹੁਤ ਵੱਡਾ ਆ। ਲਿਕਰ ਦੇ ਵਿੱਚ ਜਿਹੜੀ ਹਾਰਡ ਲਿਕਰ ਆ ਖਾਸ ਤੌਰ ਦੇ ਉੱਤੇ, ਉਹ ਇਸ ਵੇਲੇ ਬਹੁਤ ਥਾਵਾਂ ਦੇ ਉੱਤੇ ਅਵੇਲੇਬਲ ਨਹੀਂ। ਸਰਕਾਰੀ ਠੇਕੇ ਆਪਾਂ ਸਾਰੇ ਜਾਣਦੇ ਪਹਿਲਾਂ ਬੰਦ ਆ, ਜਿਹੜੇ ਪ੍ਰਾਈਵੇਟ ਲਿਕਰ ਸਟੋਰ ਨੇ ਉੱਥੇ ਕੁਛ ਕੁ ਕਿਤੇ ਕਿਤੇ ਅਵੇਲੇਬਲ ਆ, ਬੀਅਰ ਪੀ ਕੇ ਗੁਜ਼ਾਰਾ ਕੀਤਾ ਜਾ ਸਕਦਾ ਆ। ਹਾਰਡ ਲਿਕਰ ਬਹੁਤੀਆਂ ਥਾਵਾਂ ਦੇ ਉੱਤੇ ਬੰਦ ਜਾਂ ਖਤਮ ਹੋ ਗਈ ਆ ਜਾਂ ਬੰਦ ਹੋ ਚੁੱਕੀ ਆ। ਸੋ ਵੱਡੀ ਸਮੱਸਿਆ ਇਸ ਵੇਲੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਦੋਂ ਸਟ੍ਰਾਈਕ ਖਤਮ ਹੋ ਗਈ, ਔਰ ਜੇ ਸਟ੍ਰਾਈਕ ਖਤਮ ਹੋ ਗਈ ਇਹਦਾ ਮਤਲਬ ਅਗਲੇ ਦਿਨ ਹੀ ਸਾਰਾ ਜਿਹੜਾ ਸਪਲਾਈ ਚੇਨ ਆ ਪੂਰੀ ਨਹੀਂ ਹੋ ਜਾਣੀ, ਇਹਨੂੰ ਕਈ ਮਹੀਨੇ ਲੱਗਣੇ ਆ ਔਰ ਘੱਟੋ ਘੱਟ ਮਾਰਚ ਤੱਕ ਗੱਲ ਜਾਊਗੀ। ਮਾਰਚ ਤੱਕ ਜਾ ਕੇ ਹੋ ਸਕਦਾ ਜੇ ਅੱਜ ਸਟ੍ਰਾਈਕ ਖਤਮ ਹੋ ਜਾਵੇ, ਜਦੋਂ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਤਾਂ ਮਾਰਚ ਤੱਕ ਜਾ ਕੇ ਇਹ ਸਪਲਾਈ ਠੀਕ ਠਾਕ ਹੋਣੀ ਆ। ਇੱਕ ਲੰਬਾ ਜਿਹੜਾ ਇਹ ਸ਼ਰਾਬ ਦੀ ਇੰਡਸਟਰੀ ਦੇ ਵਿੱਚ ਸੰਕਟ। ਅਰ ਸਿੱਧੂ ਨਾਲ ਜਿਸ ਕਾਰਨ ਚੈਨਲ ਪੰਜਾਬੀ ਸਰੀ। B C ਦੇ ਵਿੱਚ ਸ਼ਰਾਬ ਦੇ ਠੇਕਿਆਂ ਤੇ ਸ਼ਰਾਬ ਮੁੱਕ ਚੁੱਕੀ ਆ। ਲਗਭਗ ਪਿਛਲੇ ਦੋ ਮਹੀਨੇ ਤੋਂ B C general employee union ਦੀ ਸਟ੍ਰਾਈਕ ਚੱਲ ਰਹੀ ਹੈ, ਜਿਹਦੇ ਵਿੱਚ ਵੱਖ-ਵੱਖ ਮਹਿਕਮੇ ਨੇ। ਉਹਨਾਂ ਵੱਖ-ਵੱਖ ਮਹਿਕਮਿਆਂ ਦੇ ਵਿੱਚ B C liquor distribution branch ਵੀ ਸ਼ਾਮਲ ਆ। ਮਤਲਬ ਜਿਹੜਾ ਸਰਕਾਰ ਦਾ ਵਿਭਾਗ ਜਿਹੜਾ ਸਾਰਿਆਂ ਨੂੰ ਸ਼ਰਾਬ ਸਪਲਾਈ ਕਰਦਾ, ਹਾਰਡ ਲਿਕਰ ਖਾਸ ਤੌਰ ਦੇ ਉੱਤੇ, ਉਹ ਬੰਦ ਪਿਆ ਦੋ ਮਹੀਨੇ ਤੋਂ ਜ਼ਿਆਦਾ ਹੋ ਚੁੱਕੇ ਨੇ, ਦੋ ਮਹੀਨੇ ਦੇ ਲਗਭਗ ਹੋ ਚੁੱਕੇ ਨੇ। ਸਟ੍ਰਾਈਕ ਖਤਮ ਹੋਣ ਦਾ ਹਜੇ ਨਾਂ ਨਹੀਂ ਲੈ ਰਹੀ। ਔਰ ਜਿਹੜੀ ਵੱਡੀ ਸਮੱਸਿਆ ਇਸ ਵੇਲੇ ਆ ਰਹੀ ਆ ਕਿ ਇੱਥੇ ਜਿਹੜੀ ਜਿੰਨ ਆ, ਟਕੀਲਾ ਆ ਜਾਂ ਵੋਦਕਾ ਆ ਜਾਂ ਜਿਹੜੀ ਸਕੌਚ ਆ, ਰਮ ਆ, ਇਹ ਸਾਰਾ ਕੁਝ ਜਿਹੜੇ ਸ਼ੈਲਫ ਤੁਸੀਂ ਦੇਖ ਸਕਦੇ ਹੋ ਇਹ ਖਾਲੀ ਪਈਆਂ। ਬੀਅਰ ਮਿਲਦੀ ਆ, ਬੀਅਰ ਅਵੇਲੇਬਲ ਆ। ਜਿਹੜੇ ਖਾਸ ਕਰ ਰੈਸਟੋਰੈਂਟਸ ਨੇ, ਪੱਬ ਨੇ, ਬਾਰ ਨੇ, ਉਹਨਾਂ ਦੇ ਵਿੱਚ ਬਹੁਤ ਵੱਡਾ ਲਗਭਗ ਢਾਈ ਢਾਈ ਤਿੰਨ ਸੌ ਮਿਲੀਅਨ ਡਾਲਰ ਦਾ ਨੁਕਸਾਨ ਹੁਣ ਤੱਕ ਇਹਦੇ ਵਿੱਚ ਹੋ ਚੁੱਕਿਆ ਹੈ। ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ, ਖਾਸ ਤੌਰ ਦੇ ਉੱਤੇ ਜਿਹੜੇ ਉਹਨਾਂ ਨੇ ਧੰਨਵਾਦ ਕੀਤਾ ਲੋਕਾਂ ਦਾ ਕਿ ਤੁਸੀਂ ਇੰਨਾ ਸਬਰ ਰੱਖਿਆ ਇਸ ਮਾਮਲੇ ਦੇ ਵਿੱਚ, ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦੀ ਇਹ ਸਟ੍ਰਾਈਕ ਖਤਮ ਹੋ ਜਾਵੇ। ਪਰ ਲਗਭਗ ਅੱਧੋ ਅੱਧ ਦਾ ਫਰਕ ਆ, ਜਿੱਥੇ B C ਦੇ ਜਿਹੜੇ ਇਹ ਮੁਲਾਜ਼ਮ ਨੇ ਜਿੰਨੀ ਤਨਖਾਹ ਇਹ ਮੰਗ ਰਹੇ ਤੇ ਜਿੰਨੀ ਸਰਕਾਰ ਆਫਰ ਕਰ ਰਹੀ ਹੈ, ਉੱਥੇ ਫਰਕ ਬਹੁਤ ਵੱਡਾ ਆ। ਲਿਕਰ ਦੇ ਵਿੱਚ ਜਿਹੜੀ ਹਾਰਡ ਲਿਕਰ ਆ ਖਾਸ ਤੌਰ ਦੇ ਉੱਤੇ, ਉਹ ਇਸ ਵੇਲੇ ਬਹੁਤ ਥਾਵਾਂ ਦੇ ਉੱਤੇ ਅਵੇਲੇਬਲ ਨਹੀਂ। ਸਰਕਾਰੀ ਠੇਕੇ ਆਪਾਂ ਸਾਰੇ ਜਾਣਦੇ ਪਹਿਲਾਂ ਬੰਦ ਆ, ਜਿਹੜੇ ਪ੍ਰਾਈਵੇਟ ਲਿਕਰ ਸਟੋਰ ਨੇ ਉੱਥੇ ਕੁਛ ਕੁ ਕਿਤੇ ਕਿਤੇ ਅਵੇਲੇਬਲ ਆ, ਬੀਅਰ ਪੀ ਕੇ ਗੁਜ਼ਾਰਾ ਕੀਤਾ ਜਾ ਸਕਦਾ ਆ। ਹਾਰਡ ਲਿਕਰ ਬਹੁਤੀਆਂ ਥਾਵਾਂ ਦੇ ਉੱਤੇ ਬੰਦ ਜਾਂ ਖਤਮ ਹੋ ਗਈ ਆ ਜਾਂ ਬੰਦ ਹੋ ਚੁੱਕੀ ਆ। ਸੋ ਵੱਡੀ ਸਮੱਸਿਆ ਇਸ ਵੇਲੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਦੋਂ ਸਟ੍ਰਾਈਕ ਖਤਮ ਹੋ ਗਈ, ਔਰ ਜੇ ਸਟ੍ਰਾਈਕ ਖਤਮ ਹੋ ਗਈ ਇਹਦਾ ਮਤਲਬ ਅਗਲੇ ਦਿਨ ਹੀ ਸਾਰਾ ਜਿਹੜਾ ਸਪਲਾਈ ਚੇਨ ਆ ਪੂਰੀ ਨਹੀਂ ਹੋ ਜਾਣੀ, ਇਹਨੂੰ ਕਈ ਮਹੀਨੇ ਲੱਗਣੇ ਆ ਔਰ ਘੱਟੋ ਘੱਟ ਮਾਰਚ ਤੱਕ ਗੱਲ ਜਾਊਗੀ। ਮਾਰਚ ਤੱਕ ਜਾ ਕੇ ਹੋ ਸਕਦਾ ਜੇ ਅੱਜ ਸਟ੍ਰਾਈਕ ਖਤਮ ਹੋ ਜਾਵੇ ਜਦੋਂ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਤਾਂ ਮਾਰਚ ਤੱਕ ਜਾ ਕੇ ਇਹ ਸਪਲਾਈ ਠੀਕ ਠਾਕ ਹੋਣੀ ਆ। ਇੱਕ ਲੰਬਾ ਜਿਹੜਾ ਇਹ ਸ਼ਰਾਬ ਦੀ ਇੰਡਸਟਰੀ ਦੇ ਵਿੱਚ ਸੰਕਟ। ਅਰ ਸਿੱਧੂ ਨਾਲ ਜਸਕਰਨ, channel ਪੰਜਾਬੀ, ਸਰੀ। B C ਦੇ ਵਿੱਚ ਸ਼ਰਾਬ ਦੇ ਠੇਕਿਆਂ ਤੇ ਸ਼ਰਾਬ ਮੁੱਕ ਚੁੱਕੀ ਆ। ਲਗਭਗ ਪਿਛਲੇ ਦੋ ਮਹੀਨੇ ਤੋਂ B C general employee union ਦੀ ਸਟ੍ਰਾਈਕ ਚੱਲ ਰਹੀ ਹੈ, ਜਿਹਦੇ ਵਿੱਚ ਵੱਖ-ਵੱਖ ਮਹਿਕਮੇ ਨੇ। ਉਹਨਾਂ ਵੱਖ-ਵੱਖ ਮਹਿਕਮਿਆਂ ਦੇ ਵਿੱਚ B C liquor distribution branch ਵੀ ਸ਼ਾਮਲ ਆ। ਮਤਲਬ ਜਿਹੜਾ ਸਰਕਾਰ ਦਾ ਵਿਭਾਗ ਜਿਹੜਾ ਸਾਰਿਆਂ ਨੂੰ ਸ਼ਰਾਬ ਸਪਲਾਈ ਕਰਦਾ, ਹਾਰਡ ਲਿਕਰ ਖਾਸ ਤੌਰ ਦੇ ਉੱਤੇ, ਉਹ ਬੰਦ ਪਿਆ ਦੋ ਮਹੀਨੇ ਤੋਂ ਜ਼ਿਆਦਾ ਹੋ ਚੁੱਕੇ ਨੇ, ਦੋ ਮਹੀਨੇ ਦੇ ਲਗਭਗ ਹੋ ਚੁੱਕੇ ਨੇ। ਸਟ੍ਰਾਈਕ ਖਤਮ ਹੋਣ ਦਾ ਹਜੇ ਨਾਂ ਨਹੀਂ ਲੈ ਰਹੀ। ਔਰ ਜਿਹੜੀ ਵੱਡੀ ਸਮੱਸਿਆ ਇਸ ਵੇਲੇ ਆ ਰਹੀ ਆ ਕਿ ਇੱਥੇ ਜਿਹੜੀ ਜਿੰਨ ਆ, ਟਕੀਲਾ ਆ ਜਾਂ ਵੋਦਕਾ ਆ ਜਾਂ ਜਿਹੜੀ ਸਕੌਚ ਆ, ਰਮ ਆ, ਇਹ ਸਾਰਾ ਕੁਝ ਜਿਹੜੇ ਸ਼ੈਲਫ ਤੁਸੀਂ ਦੇਖ ਸਕਦੇ ਹੋ ਇਹ ਖਾਲੀ ਪਈਆਂ। ਬੀਅਰ ਮਿਲਦੀ ਆ, ਬੀਅਰ ਅਵੇਲੇਬਲ ਆ। ਜਿਹੜੇ ਖਾਸ ਕਰ ਰੈਸਟੋਰੈਂਟਸ ਨੇ, ਪੱਬ ਨੇ, ਬਾਰ ਨੇ, ਉਹਨਾਂ ਦੇ ਵਿੱਚ ਬਹੁਤ ਵੱਡਾ ਲਗਭਗ ਢਾਈ ਢਾਈ ਤਿੰਨ ਸੌ ਮਿਲੀਅਨ ਡਾਲਰ ਦਾ ਨੁਕਸਾਨ ਹੁਣ ਤੱਕ ਇਹਦੇ ਵਿੱਚ ਹੋ ਚੁੱਕਿਆ ਹੈ। ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਖਾਸ ਤੌਰ ਦੇ ਉੱਤੇ, ਜਿਹੜੇ ਉਹਨਾਂ ਨੇ ਧੰਨਵਾਦ ਕੀਤਾ ਲੋਕਾਂ ਦਾ ਕਿ ਤੁਸੀਂ ਇੰਨਾ ਸਬਰ ਰੱਖਿਆ ਇਸ ਮਾਮਲੇ ਦੇ ਵਿੱਚ, ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦੀ ਇਹ ਸਟ੍ਰਾਈਕ ਖਤਮ ਹੋ ਜਾਵੇ। ਪਰ ਲਗਭਗ ਅੱਧੋ ਅੱਧ ਦਾ ਫਰਕ ਆ, ਜਿੱਥੇ B C ਦੇ ਜਿਹੜੇ ਇਹ ਮੁਲਾਜ਼ਮ ਨੇ ਜਿੰਨੀ ਤਨਖਾਹ ਇਹ ਮੰਗ ਰਹੇ ਤੇ ਜਿੰਨੀ ਸਰਕਾਰ ਆਫਰ ਕਰ ਰਹੀ ਹੈ, ਉੱਥੇ ਫਰਕ ਬਹੁਤ ਵੱਡਾ ਆ। ਲਿਕਰ ਦੇ ਵਿੱਚ ਜਿਹੜੀ ਹਾਰਡ ਲਿਕਰ ਆ ਖਾਸ ਤੌਰ ਦੇ ਉੱਤੇ, ਉਹ ਇਸ ਵੇਲੇ ਬਹੁਤ ਥਾਵਾਂ ਦੇ ਉੱਤੇ ਅਵੇਲੇਬਲ ਨਹੀਂ। ਸਰਕਾਰੀ ਠੇਕੇ ਆਪਾਂ ਸਾਰੇ ਜਾਣਦੇ ਪਹਿਲਾਂ ਬੰਦ ਆ, ਜਿਹੜੇ ਪ੍ਰਾਈਵੇਟ ਲਿਕਰ ਸਟੋਰ ਨੇ ਉੱਥੇ ਕੁਛ ਕੁ ਕਿਤੇ ਕਿਤੇ ਅਵੇਲੇਬਲ ਆ, ਬੀਅਰ ਪੀ ਕੇ ਗੁਜ਼ਾਰਾ ਕੀਤਾ ਜਾ ਸਕਦਾ ਆ। ਹਾਰਡ ਲਿਕਰ ਬਹੁਤੀਆਂ ਥਾਵਾਂ ਦੇ ਉੱਤੇ ਬੰਦ ਜਾਂ ਖਤਮ ਹੋ ਗਈ ਆ ਜਾਂ ਬੰਦ ਹੋ ਚੁੱਕੀ ਆ। ਸੋ ਵੱਡੀ ਸਮੱਸਿਆ ਇਸ ਵੇਲੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਦੋਂ ਸਟ੍ਰਾਈਕ ਖਤਮ ਹੋ ਗਈ, ਔਰ ਜੇ ਸਟ੍ਰਾਈਕ ਖਤਮ ਹੋ ਗਈ ਇਹਦਾ ਮਤਲਬ ਅਗਲੇ ਦਿਨ ਹੀ ਸਾਰਾ ਜਿਹੜਾ ਸਪਲਾਈ ਚੇਨ ਆ ਪੂਰੀ ਨਹੀਂ ਹੋ ਜਾਣੀ, ਇਹਨੂੰ ਕਈ ਮਹੀਨੇ ਲੱਗਣੇ ਆ ਔਰ ਘੱਟੋ ਘੱਟ ਮਾਰਚ ਤੱਕ ਗੱਲ ਜਾਊਗੀ। ਮਾਰਚ ਤੱਕ ਜਾ ਕੇ ਹੋ ਸਕਦਾ ਜੇ ਅੱਜ ਸਟ੍ਰਾਈਕ ਖਤਮ ਹੋ ਜਾਵੇ ਜਦੋਂ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਤਾਂ ਮਾਰਚ ਤੱਕ ਜਾ ਕੇ ਇਹ ਸਪਲਾਈ ਠੀਕ ਠਾਕ ਹੋਣੀ ਆ। ਇੱਕ ਲੰਬਾ ਜਿਹੜਾ ਇਹ ਸ਼ਰਾਬ ਦੀ ਇੰਡਸਟਰੀ ਦੇ ਵਿੱਚ ਸੰਕਟ। ਅਰ ਸਿੱਧੂ ਨਾਲ ਜਸਕਰਨ, channel ਪੰਜਾਬੀ, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।